ਪ੍ਰਾਪਤੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਮੰਡੀ ਕਾ ਨੀਤੀ ਖਰਚਾ ਰੱਦ ਕਰੋ। ਮੰਡੀ ਕਾ ਨੀਤੀ ਖਰਚਾ ਰੱਦ ਕਰੋ।
ਜਥੇਦਾਰ ਚਾਹੀਦਾ।
ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਮੈਂ ਜੀ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲਾਂ ਤੇ, ਬਲਾਕਾਂ ਤੇ ਬੜੀ ਜੋਸ਼ ਦੇ ਨਾਲ ਟਰੈਕਟਰ ਮਾਰਚ ਹੋ ਰਿਹਾ, ਜਿਹਦਾ ਸਮਾਂ ਬਾਰਾਂ ਤੋਂ ਤਿੰਨ ਵਜੇ ਤੱਕ ਹੈ। ਔਰ ਮੋਗਾ ਜ਼ਿਲ੍ਹਾ ਦੇ ਵਿੱਚ ਪੰਜ ਥਾਵਾਂ ਤੇ ਅਸੀਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕੋਟ ਈਸੇ ਖਾਂ, ਅਜੀਤਵਾਲ, ਆਪਣੇ ਬਾਘਾ ਪੁਰਾਣਾ, ਨਿਹਾਲ ਸਿੰਘ ਵਾਲਾ ਔਰ ਮੋਗਾ, ਇਸ ਤਰ੍ਹਾਂ ਕਰਕੇ ਪੰਜ ਥਾਂ ਤੇ ਅਸੀਂ ਇਹ ਟਰੈਕਟਰ ਮਾਰਚ ਕਰ ਰਹੇ ਹਾਂ। ਇਹ ਜਿਹੜੀਆਂ ਸਾਡੀਆਂ ਮੰਗਾਂ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਨੇ ਸਾਡੇ ਨਾਲ ਮੰਨੀਆਂ ਸੀ ਔਰ ਇਹ ਕਹਿ ਕੇ ਕਾਨੂੰਨ ਉਹ ਤਿੰਨ ਵਾਪਸ ਲਏ ਸੀ ਵੀ ਮੇਰੀ ਤਪੱਸਿਆ ਦੇ ਵਿੱਚ ਫਰਕ ਰਹਿ ਗਿਆ। ਅੱਜ ਮੋਦੀ ਸਾਹਿਬ ਨੂੰ ਇਹ ਛੱਬੀ ਜਨਵਰੀ ਦੇ ਗਣਤੰਤਰ ਦਿਵਸ ਦੇ ਉੱਤੇ ਫਿਰ ਅਸੀਂ ਯਾਦ ਕਰਾ ਰਹੇ ਹਾਂ ਵੀ ਜੋ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਦੇ ਵਿੱਚ ਸਾਡੇ ਨਾਲ ਰਹਿੰਦੀਆਂ ਮੰਗਾਂ, ਉਹ ਅੱਜ ਸਾਨੂੰ ਪੂਰੀਆਂ ਕਰ ਦਿੱਤੀਆਂ ਜਾਣ, ਕਿਉਂਕਿ ਉਹਨਾਂ ਮੰਗਾਂ ਦੇ ਵਿੱਚ ਸਾਡੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ, ਦੋ ਹਜ਼ਾਰ ਵੀਹ ਦਾ ਜਿਹੜਾ ਬਿਜਲੀ ਬਿੱਲ ਸੀ, ਸੋਧ ਬਿੱਲ ਸੀ, ਉਹਨੂੰ ਵਾਪਸ ਲੈਣਾ, ਔਰ ਇੱਕ ਸਾਡੇ ਉੱਤੇ ਬਹੁਤ ਵੱਡਾ ਹਮਲਾ ਇੱਕ ਹੋਰ ਹੋਇਆ ਜੋ ਪੱਚੀ ਨਵੰਬਰ ਨੂੰ ਖੇਤੀ ਖਰੜਾ ਕਾਨੂੰਨ ਬਣਾ ਕੇ ਸਾਡੇ ਅੱਡੋ ਅੱਡੀ ਸਟੇਟਾਂ ਨੂੰ ਸਾਰੀਆਂ ਨੂੰ ਭੇਜ ਦਿੱਤਾ ਗਿਆ। ਅਸੀਂ ਉਹਦੀ ਪੁਰਜੋਰ ਮੰਗ ਕਰਦੇ ਹਾਂ, ਉਹਨੂੰ ਤੁਰੰਤ ਰੱਦ ਕੀਤਾ ਜਾਵੇ। ਔਰ ਅਸੀਂ ਸਾਰੀਆਂ ਸਟੇਟਾਂ ਨੂੰ ਔਰ ਪੰਜਾਬ ਗੌਰਮੈਂਟ ਨੂੰ ਵੀ ਅਸੀਂ ਇਹ ਨੌਂ ਜਨਵਰੀ ਨੂੰ ਕਿਸਾਨ ਮਹਾਂ ਪੰਚਾਇਤ ਕਰਕੇ ਉਥੋਂ ਇਹ ਸੰਦੇਸ਼ ਦਿੱਤਾ ਸੀ, ਨਿਰਦੇਸ਼ ਦਿੱਤਾ ਸੀ, ਔਰ ਪੂਰੀ ਸਮੁੱਚੀ ਪੰਜਾਬ ਦੀ ਕਿਸਾਨੀ ਨੇ ਨੌਂ ਜਨਵਰੀ ਨੂੰ ਮੋਗਾ ਦੀ ਦਾਣਾ ਮੰਡੀ ਵਿੱਚ ਇਕੱਤਰ ਹੋ ਕੇ ਇਹ ਸੁਨੇਹਾ ਦਿੱਤਾ ਸੀ, ਅਸੀਂ ਉਹ ਕਾਨੂੰਨ ਜੋ ਖਰੜਾ ਆਇਆ ਉਹਨੂੰ ਅਸੀਂ ਰੱਦ ਕਰਵਾਉਣਾ ਔਰ ਰੱਦ ਕਰਵਾ ਕੇ ਅਸੀਂ ਸਾਹ ਲਵਾਂਗੇ। ਇਸੇ ਕੜੀ ਦੇ ਤਹਿਤ ਅੱਜ ਅਸੀਂ ਇਹ ਛੱਬੀ ਮਾਰਚ ਨੂੰ ਬਾਰਾਂ ਤੋਂ ਤਿੰਨ ਵਜੇ ਤੱਕ ਪੂਰਨ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ।
ਡੱਲੇਵਾਲ ਸਾਹਿਬ ਜਿਹੜੇ ਅੰਦੋਲਨ ਸਾਡੇ ਉੱਥੇ ਬਾਰਡਰਾਂ ਦੇ ਦੋ ਫੋਰਮ ਕਰ ਰਹੇ ਆ, ਬਿਲਕੁਲ ਅਸੀਂ ਮੋਦੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਉਹਨਾਂ ਦੀਆਂ ਦੋਨੇ ਫੋਰਮਾਂ ਦੀਆਂ ਗੱਲਾਂ ਸੁਣ ਕੇ ਉਹ ਕਾਨੂੰਨ ਜੋ ਉਹਨਾਂ ਦੀਆਂ ਮੰਗਾਂ ਉਹਨਾਂ ਨੂੰ ਮੰਨ ਲਿਆ ਜਾਵੇ ਔਰ ਕਾਨੂੰਨ ਦੇ ਵਿੱਚ ਲਿਆਂਦੀਆਂ ਜਾਣ। ਜਿਹੜੀ ਐਸਕੇਐਮ ਦੀ ਗੱਲ ਹੈ, ਸਾਡੀ ਕਮੇਟੀ ਦੀ ਟੀਮ ਛੇ ਮੈਂਬਰੀ ਕਮੇਟੀ ਬਣੀ ਹੋਈ ਹੈ ਐਸਕੇਐਮ ਵੱਲੋਂ। ਉਹਦੇ ਵਿੱਚ ਚੌਵੀ ਤੇ ਪੱਚੀ ਤਰੀਕ ਨੂੰ ਭਾਰਤ ਪੱਧਰ ਦੀ ਮੀਟਿੰਗ ਵੀ ਹੋਈ ਆ, ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਹੋਰ ਐਲਾਨ ਹੋਣਗੇ ਜਿਹੜੇ ਕਿ ਕੇਂਦਰ ਸਰਕਾਰ ਨੂੰ ਮਜਬੂਰ ਕਰ ਦੇਣਗੇ ਸਾਡੀਆਂ ਮੰਗਾਂ ਮੰਨਣ ਵਾਸਤੇ।
ਫਿਲੌਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਵਿੱਤ ਸਕੱਤਰ ਮੋਗਾ। ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਕਾਲ ਅਨੁਸਾਰ ਹੈ, ਕਿਉਂਕਿ ਮੋਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ, ਖੇਤੀ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨ ਉਦੋਂ ਰੱਦ ਕੀਤੇ ਸੀਗੇ, ਨਾਲ ਕੁਝ ਲਿਖਤੀ ਰੂਪ 'ਚ ਹੋਰ ਵੀ ਮੰਗਾਂ ਮੰਨੀਆਂ ਸੀ। ਚਾਹੇ ਕਿਸਾਨਾਂ ਦੇ ਜ਼ੋਰ ਕਰਕੇ ਉਦੋਂ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ ਹੈ, ਪਰ ਹੁਣ ਪਿਛਲੇ ਛੱਬੀ ਨਵੰਬਰ ਚੌਵੀ 'ਚ ਮੋਦੀ ਸਰਕਾਰ ਵੱਲੋਂ ਨੀਤੀ ਖਰੜਾ ਇੱਕ ਨਵਾਂ ਭੇਜਿਆ ਗਿਆ, ਖੇਤੀ ਨਾਲ ਖੇਤੀ ਮੰਡੀਕਰਨ ਨੀਤੀ ਸੰਬੰਧੀ ਖਰੜਾ। ਉਹ ਖਰੜੇ ਦਾ ਮਤਲਬ ਹੀ ਇਹ ਹੈ ਕਿ ਜਿਹੜੇ ਕਾਨੂੰਨ ਮੋਦੀ ਸਰਕਾਰ ਨੇ ਰੱਦ ਕੀਤੇ ਸੀ ਉਦੋਂ, ਉਹਨਾਂ ਕਾਨੂੰਨਾਂ ਨੂੰ ਮੋਦੀ ਸਰਕਾਰ ਰਾਜ ਸਰਕਾਰਾਂ ਦੁਆਰਾ ਲਾਗੂ ਕਰਾਉਣਾ ਚਾਹੁੰਦੀ ਹੈਗੀ ਆ। ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੀਆਂ ਲਿਖਤੀ ਮੰਨਾਂ ਮੰਗਾਂ ਮੰਨੀਆਂ ਸੀ, ਜਿਵੇਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੋਵੇ, ਪੁਲਿਸ ਕੇਸਾਂ ਦੀ ਗੱਲ ਹੋਵੇ, ਲਖੀਮਪੁਰ ਖੀਰੀ ਦੇ ਜਿਹੜੇ ਸੀਗੇ ਉੱਥੇ ਜੋ ਕਤਲੋਗਾਰਤ ਹੋਇਆ ਸੀਗਾ, ਜੋ ਉੱਥੇ ਭਾਜਪਾ ਦੇ ਨੇਤਾ ਨੇ ਗੁੰਡਾਗਰਦੀ ਕੀਤੀ ਸੀ, ਉਹਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੋਵੇ, ਚਾਹੇ ਕਿਸਾਨਾਂ ਮਜ਼ਦੂਰਾਂ 'ਚ ਚੜ੍ਹੇ ਕਰਜ਼ੇ ਵਾਪਸ ਲੈਣ ਦੀ ਗੱਲ ਹੋਵੇ, ਰੱਦ ਕਰਨ ਦੀ ਗੱਲ ਹੋਵੇ, ਉਹਨਾਂ ਕਰਜ਼ਿਆਂ 'ਤੇ ਲਕੀਰ ਮਾਰਨ ਦੀ ਗੱਲ ਹੋਵੇ, ਮੋਦੀ ਸਰਕਾਰ ਨੇ ਅੱਜ ਤੱਕ ਕੱਖ ਨਹੀਂ ਕੀਤਾ ਗਾ। ਸਗੋਂ ਮੋਦੀ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾਉਂਦਿਆਂ ਹੋਇਆਂ ਉਹ ਕਾਲੇ ਕਾਨੂੰਨਾਂ ਨੂੰ ਦੁਬਾਰਾ ਰੱਦ ਲਾਗੂ ਕਰਾਉਣਾ ਚਾਹੁੰਦੀ ਹੈ। ਜੇ ਉਹ ਕਾਲੇ ਕਾਨੂੰਨ ਲਾਗੂ ਹੋ ਜਾਂਦੇ ਆ ਤਾਂ ਉਹਨਾਂ ਕਾਨੂੰਨਾਂ ਦਾ ਮਤਲਬ ਹੈਗਾ ਖੁੱਲ੍ਹੀ ਮੰਡੀ। ਜਿਹੜਾ ਸੈਲੋ ਆ ਉਹ ਵੀ ਮੰਡੀ ਹੋਊਗਾ, ਜਿਹੜਾ ਗੋਦਾਮ ਉਹ ਵੀ ਮੰਡੀ ਹੋਊਗਾ, ਜਿੱਥੋਂ ਮਰਜ਼ੀ ਜਿਹੜਾ ਹੈਗਾ ਕਾਰਪੋਰੇਟ ਘਰਾਣੇ ਅਨਾਜ ਚੱਕ ਸਕਦੇ ਹੈਗੇ ਆ। ਜੇ ਇਹ ਹਾਲਤ ਹੁੰਦੀ ਹੈ ਤਾਂ ਇਹ ਲਾਜ਼ਮੀ ਹੈਗਾ ਕਿ ਜਿਹੜੀਆਂ ਸਰਕਾਰੀ ਮੰਡੀਆਂ ਉਹ ਬੰਦ ਹੋਣਗੀਆਂ। ਸਰਕਾਰੀ ਮੰਡੀਆਂ ਜਿਹੜੀਆਂ ਬੰਦ ਹੁੰਦੀਆਂ ਤਾਂ ਲੱਖਾਂ ਦੀ ਗਿਣਤੀ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਆ, ਟਰੱਕ ਆਪਰੇਟਰ ਆ, ਸਾਰੇ ਦੇ ਸਾਰੇ ਜਿਹੜੇ ਹੈਗੇ ਉਹ ਵਿਹਲੇ ਹੁੰਦੇ ਆ। ਤੇ ਖੇਤੀ ਜਿੰਸਾਂ ਦਾ ਜਿਹੜਾ ਰੇਟ ਹੈਗਾ ਉਹ ਉਹੀ ਹੋਵੇਗਾ ਜੋ ਅੱਜ ਕੱਲ੍ਹ ਜਿਹੜਾ ਹੈਗਾ ਬਹੁਤ ਸਾਰੇ ਸਟੇਟਾਂ ਦੇ ਵਿੱਚ, ਚਾਹੇ ਉਹ ਯੂਪੀ ਦੀ ਗੱਲ ਕਰਨੀ ਹੋਵੇ, ਬਿਹਾਰ ਬੰਗਾਲ ਦੀ ਗੱਲ ਕਰਨੀ ਹੋਵੇ, ਝੋਨਾ ਚੌਦਾਂ ਪੰਦਰਾਂ ਸੌ ਤੋਂ ਵੱਧ ਨਹੀਂ ਵਿਕਦਾ ਗਾ। ਇਹੀ ਹਾਲ ਉੱਥੇ ਕਣਕ ਦਾ ਜਾਂ ਹੋਰ ਫਸਲਾਂ ਦਾ, ਉੱਥੇ ਐਮਐਸਪੀ ਨਹੀਂ ਮਿਲਦੀ ਗੀ। ਫਿਰ ਪੰਜਾਬ 'ਚ ਵੀ ਇਹੀ ਹਾਲ ਹੋਊਗਾ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਹੌਲੀ ਹੌਲੀ ਸਰਕਾਰ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈਗੀ ਆ।
ਇਸ ਕਰਕੇ ਜੇਕਰ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤੇਜ਼ ਹੋਵੇਗਾ। ਬਾਰਾਂ ਫਰਵਰੀ ਨੂੰ ਅਸੀਂ ਐਮਪੀ ਆ ਜਿਹੜੇ ਹੈਗੇ ਆ, ਉਹਨਾਂ ਦੇ ਬਾਰਾਂ ਅੱਗੇ ਵੀ ਪ੍ਰਦਰਸ਼ਨ ਕਰਨ ਦਾ ਫੈਸਲਾ ਹੈਗਾ ਸੰਯੁਕਤ ਕਿਸਾਨ ਮੋਰਚੇ।
ਮੇਰਾ ਨਾਮ ਤੀਰਥ ਸਿੰਘ ਘੱਲਕਲਾ ਜੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਯੂਥ ਕਨਵੀਨਰ ਆ ਜ਼ਿਲ੍ਹਾ ਮੋਗਾ ਤੋਂ। ਅੱਜ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਸੱਦੇ ਦੇ ਉੱਪਰ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਛੱਬੀ ਜਨਵਰੀ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਇਹਦਾ ਮੇਨ ਮਕਸਦ ਆ, ਜੋ ਪਿਛਲੇ ਸਮੇਂ 'ਚ ਮੋਦੀ ਸਰਕਾਰ ਵੱਲੋਂ ਖੇਤੀ ਕਾਨੂੰਨ ਲੈ ਕੇ ਆਂਦੇ ਗਏ ਸੀਗੇ, ਉਹ ਕਾਨੂੰਨ ਤਾਂ ਅਸੀਂ ਰੱਦ ਕਰਵਾ ਲਏ, ਪਰ ਸਰਕਾਰ ਦੀ ਨੀਤੀ ਜਿਉਂ ਦੀ ਤਿਉਂ ਹੀ ਆ। ਸਰਕਾਰ ਸਾਡੀਆਂ ਮੰਡੀਆਂ ਨੂੰ ਖਤਮ ਕਰਨ ਵਾਸਤੇ ਤੇ ਪ੍ਰਾਈਵੇਟ ਸੈਕਟਰ ਨੂੰ ਬੜਾਵਾ ਦੇਣ ਵਾਸਤੇ ਉਹੀ ਕਾਨੂੰਨ ਸਟੇਟਾਂ ਦੇ ਰਾਹੀਂ ਲੈ ਕੇ ਆ ਰਹੀ ਆ, ਜਿਸ ਨੂੰ ਰੱਦ ਕਰਵਾਉਣ ਵਾਸਤੇ ਇੱਕ ਡਰਾਫਟ ਭੇਜਿਆ ਗਿਆ ਪੰਜਾਬ ਸਰਕਾਰ ਕੋਲੇ ਜਾਂ ਹੋਰ ਸਟੇਟਾਂ ਕੋਲੇ ਭੇਜਿਆ ਗਿਆ। ਉਸ ਰੱਦ ਕਰਵਾਉਣ ਵਾਸਤੇ ਅੱਜ ਕਿਸਾਨ ਸੜਕਾਂ ਦੇ ਉੱਪਰ ਟਰੈਕਟਰ ਲੈ ਕੇ ਅੱਜ ਪਹੁੰਚੇ ਹੋਏ ਆ। ਇੱਕ ਪਿਛਲੇ ਸੱਠ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕਿਉਂਕਿ ਉਹ ਐਮਐਸਪੀ ਦੀ ਗਰੰਟੀ ਕਾਨੂੰਨ ਵਾਸਤੇ ਬੈਠੇ ਆ। ਉਹਨਾਂ ਦੀ ਮੰਗ ਮਨਵਾਉਣ ਵਾਸਤੇ ਤੇ ਸਰਕਾਰ ਨੂੰ ਦੱਸਣ ਵਾਸਤੇ ਸਰਕਾਰ ਇਕਜੁੱਟ ਆ। ਉਹਨਾਂ ਦੀ ਹਮਾਇਤ ਵਿੱਚ ਸੰਯੁਕਤ ਕਿਸਾਨ ਮੋਰਚਾ ਅੱਜ ਸਾਰੀਆਂ ਜਥੇਬੰਦੀਆਂ ਟਰੈਕਟਰ ਮਾਰਚ ਕਰ ਰਹੀਆਂ ਵਾ। ਅੱਜ ਸਾਡਾ ਮਾਰਚ ਘੱਲ ਕਲਾਂ ਦੇ ਪੁਲ ਤੋਂ ਚੱਲ ਕੇ ਬੁੱਗੀਪੁਰਾ ਬਾਈਪਾਸ ਤੱਕ ਜਾਊਗਾ ਤੇ ਉੱਥੋਂ ਹੇਠ ਦੇ ਪੁਲ ਦੀ ਵਾਪਸ ਹੋ ਕੇ ਦੁੰਨੇ ਕਾ ਕੇ ਇਹ ਸਾਡਾ ਮਾਰਚ ਸਮਾਪਤ ਹੋਊਗਾ। ਇਹ ਸਾਡਾ ਤਹਿਸੀਲ ਪੱਧਰ ਤੇ ਮਾਰਚ ਆ। ਸਾਨੂੰ ਤਹਿਸੀਲ ਦੇ ਵਿੱਚ ਘੱਟ ਤੋਂ ਘੱਟ ਦੋ ਹਜ਼ਾਰ ਪੱਚੀ ਸੌ ਲੀਟਰ ਅਲੱਗ-ਅਲੱਗ ਜਥੇਬੰਦੀਆਂ ਦਾ ਪਹੁੰਚੂਗਾ। ਪੂਰੇ ਜ਼ਿਲ੍ਹੇ ਦੇ ਵਿੱਚ ਪੰਜ ਥਾਈਂ ਮਾਰਚ ਹੋਣਗੇ ਤਹਿਸੀਲਾਂ ਦੇ ਵਿੱਚ, ਤੇ ਜ਼ਿਲ੍ਹੇ ਦੇ ਵਿੱਚ ਗਿਣਤੀ ਬਹੁਤ ਵੱਡੀ ਹੋਊਗੀ ਟਰੈਕਟਰਾਂ ਦੀ। ਇਹ ਸਾਡੀ ਅੰਦੋਲਨ ਦੀ ਤਿਆਰੀ ਆ। ਜੇ ਸਰਕਾਰ ਐਵੇਂ ਹੀ ਲੋਕਾਂ ਦੇ ਅਤਿਆਚਾਰ ਕਰਦੀ ਰਹੀ, ਕਿਸੇ ਗੱਲ ਤੇ ਆਪਦੀ ਨਹੀਂ ਮੰਗ ਮੰਨਦੀ ਗੀ, ਤਾਂ ਅਗਲੇ ਦਿੱਲੀ ਦੇ ਅੰਦੋਲਨ ਵਾਂਗੂ ਇਹ ਅੰਦੋਲਨ ਫੇਰ ਸ਼ੁਰੂ ਹੋਊਗਾ, ਜੋ ਅੰਦੋਲਨ ਦੇ ਆਗਾਜ਼ ਦੇ ਰੂਪ ਦੇ ਵਿੱਚ ਅੱਜ ਟਰੈਕਟਰ ਮਾਰਚ ਸ਼ੁਰੂ ਹੋ ਗਏ ਆ। ਜਿਵੇਂ ਪਹਿਲਾਂ ਪਿਛਲੇ ਸਮੇਂ ਟਰੈਕਟਰ ਮਾਰਚ ਪਿੰਡਾਂ ਤੋਂ ਚੱਲੇ ਸੀਗੇ, ਉਦੋਂ ਮਗਰੋਂ ਸ਼ਹਿਰਾਂ 'ਚ ਧਰਨੇ ਚੱਲੇ ਸੀਗੇ, ਬਾਅਦ 'ਚ ਰੇਲਾਂ ਦੀਆਂ ਪਟੜੀਆਂ ਜਾਮ ਕੀਤੀਆਂ ਸੀ, ਉਵੇਂ ਹੀ ਸਾਡੇ ਅੱਜ ਅੰਦੋਲਨ ਦਾ ਆਗਾਜ਼ ਆ। ਅਸੀਂ ਨਵਾਂ ਅੰਦੋਲਨ ਸ਼ੁਰੂ ਕਰ ਰਹੇ ਹਾਂ। ਐਮਐਸਪੀ ਦੀ ਗਾਰੰਟੀ ਵਾ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਬੈਠੇ ਆ। ਅਸੀਂ ਇਹ ਲੜਾਈ ਨੂੰ ਲੰਬੀ ਲੈ ਕੇ ਜਾਵਾਂਗੇ, ਲੜਾਈ ਵਧਾਉਣ ਵਾਸਤੇ, ਸਟਾਰਟ ਕਰਨ ਵਾਸਤੇ ਸਾਡਾ ਨਵਾਂ ਅੰਦੋਲਨ ਹੋਊਗਾ।